ਭਾਈ Gurbax Singh ਸਾਹਿਬ ਜੀ ਦਾ ਮਸਲਾ ਕੀ ਸੀ? 119 ਸਿੱਖ ਜੇਲ੍ਹਾਂ ਵਿੱਚ ਬੰਦ ਨੇ, ਜਿਨ੍ਹਾਂ ਵਿੱਚੋਂ ਦੋ ਨੂੰ ਫਾਂਸੀ ਦੇ ਆਰਡਰ ਨੇ। ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਦਵਿੰਦਰਪਾਲ ਸਿੰਘ ਭੁੱਲਰ ਨੂੰ, ਦੋਵਾਂ ਨੂੰ ਫਾਂਸੀ ਦੇ ਆਰਡਰ ਨੇ। ਬਾਕੀ ਰਹਿ ਗਏ 17, ਉਹਨਾਂ ਵਿੱਚੋਂ 16 ਨੂੰ, ਕਿਸੇ ਨੂੰ 10 ਸਾਲ ਦੀ ਸਜ਼ਾ, ਕਿਸੇ ਨੂੰ 7 ਸਾਲ ਦੀ ਸਜ਼ਾ। ਉਮਰ ਕੈਦ ਵਾਲਾ ਵੀ 14 ਸਾਲ ਦੀ ਸਜ਼ਾ ਭੁਗਤਦਾ ਹੈ, ਪਰ ਉਹ 20-20 ਸਾਲ ਦੀਆਂ ਸਜ਼ਾਵਾਂ ਕੱਟ ਕੇ, ਆਪਣੀ ਸਜ਼ਾ ਤੋਂ ਡਬਲ ਸਜ਼ਾਵਾਂ ਕੱਟ ਕੇ ਵੀ ਅੰਦਰ ਬੈਠੇ ਹੋਏ ਨੇ। ਸਿੱਖਾਂ ਨਾਲ ਬਹੁਤ ਧੱਕਾ ਹੁੰਦਾ ਵੇਖ ਕੇ ਭਾਈ Gurbax Singh ਸਾਹਿਬ ਨੇ ਮੋਰਚਾ ਲਾ ਦਿੱਤਾ। ਔਰ ਅਸੀਂ ਥੋੜੀ ਜਿਹੀ ਗੱਲ ਨੂੰ ਵੇਖ ਕੇ ਸਾਡੇ ਵਿਰੋਧੀ ਜ਼ੋਰ ਲਾ ਦਿੰਦੇ ਨੇ ਕਿ ਜਿਹੜਾ ਵੀ ਕੌਮ ਦੇ ਸਾਹਮਣੇ ਲੀਡਰ ਆਉਂਦਾ, ਉਹਨੂੰ ਭੰਡਿਆ ਜਾਵੇ। ਭਾਈ Gurbax Singh ਨੇ ਜੋ ਕੁਝ ਕੀਤਾ, ਉਹ ਸਲਾਹੁਣਯੋਗ ਹੈ। ਜਿੰਨੀ ਪ੍ਰਾਪਤੀ ਉਹਨੇ ਕਰ ਲਈ, ਉਹਨੂੰ ਭੁੱਲਿਆ ਨਹੀਂ ਜਾ ਸਕਦਾ। 43 ਦਿਨ ਭੁੱਖੇ ਰਹਿਣਾ, ਔਰ ਜਿਸ ਦਿਨ ਉਸ ਮਰਦ ਦਾ 39ਵਾਂ ਦਿਨ ਸੀ, ਉਹਨੇ 19 ਮਿੰਟ ਸਟੇਜ ਉੱਤੇ ਖਲੋ ਕੇ ਤਕਰੀਰ ਕੀਤੀ ਹੈ। ਇਹ ਕੇਵਲ ਤੇ ਕੇਵਲ ਭਾਈ Gurbax Singh ਦੇ ਹਿੱਸੇ ਆਉਂਦਾ ਕਿ 39 ਦਿਨ ਭੁੱਖੇ ਰਹਿ ਕੇ 40 ਦਿਨ ਸਟੇਜ ਉੱਤੇ ਖਲੋ ਕੇ 19 ਮਿੰਟ ਦੀ ਤਕਰੀਰ ਦੇ ਦੇਣਾ। ਜੇ ਮੈਂ ਬਹੁਤੀ ਵਜ਼ਾਹਤ ਕਰਨ ਲੱਗਾ, ਮੈਂ ਟਾਈਮ ਦੀ ਉਲੰਘਣਾ ਨਾ ਕਰ ਦੇਵਾਂ। ਆਓ ਸੁਣੋ, ਕਵਿਤਾ ਦਾ ਸਿਰਲੇਖ ਹੈ ਡੰਕਾ ਫਤਿਹ ਦਾ ਵਜਾਇਆ Gurbax Singh ਨੇ, ਕੈਦੀ ਸਿੰਘਾਂ ਨੂੰ ਛੁਡਾਇਆ Gurbax Singh ਨੇ। ਮੇਰੇ ਚੰਗੇ ਸਾਥੀ, ਪੰਜਾਬ ਦੀਆਂ ਬੁਲੰਦ ਆਵਾਜ਼ਾਂ ਭਾਈ ਕਸ਼ਮੀਰ ਸਿੰਘ ਕੋਮਲ, ਮੱਖਣ ਸਿੰਘ ਦਸ਼ਮੇਸ਼ ਨਗਰੀਆ ਤੇ ਹਰਦੀਪ ਸਿੰਘ ਚੀਮਾ ਪੇਸ਼ ਕਰਦੇ ਨੇ ਡੰਕਾ ਫਤਿਹ ਦਾ ਵਜਾਇਆ Gurbax Singh ਨੇ।
ਸਿੰਘਾਂ ਤਾਈਂ ਜੇਲਾਂ ਵਿੱਚ ਸਰਕਾਰ ਡੱਕਿਆ, ਸਿੰਘਾਂ ਕੱਟੀਆਂ ਵੀ, ਸਿੰਘਾਂ ਕੱਟੀਆਂ ਸਜ਼ਾਵਾਂ ਫਿਰ ਵੀ ਬੰਦ ਰੱਖਿਆ, ਸਿੰਘਾਂ ਕੱਟੀਆਂ ਵੀ।
ਉਹ ਜਬਰ ਸਬਰ ਨਾ ਝੁਕਾਇਆ Gurbax Singh ਨੇ, ਡੰਕਾ ਫਤਿਹ ਦਾ ਵੀ, ਡੰਕਾ ਫਤਿਹ ਦਾ ਵਜਾਇਆ Gurbax Singh ਨੇ, ਡੰਕਾ ਫਤਿਹ ਦਾ ਵੀ।
ਸਿੰਘਾਂ ਤਾਈਂ ਜੇਲਾਂ ਵਿੱਚ ਸਰਕਾਰ ਡੱਕਿਆ ਵੀ, ਸਿੰਘਾਂ ਕੱਟੀਆਂ ਨੇ, ਸਿੰਘਾਂ ਕੱਟੀਆਂ ਸਜ਼ਾਵਾਂ ਫਿਰ ਵੀ ਬੰਦ ਰੱਖਿਆ, ਸਿੰਘਾਂ ਕੱਟੀਆਂ ਨੇ।
ਉਹ ਜਬਰ ਸਬਰ ਨਾ ਝੁਕਾਇਆ Gurbax Singh ਨੇ, ਡੰਕਾ ਫਤਿਹ ਦਾ ਵੀ, ਡੰਕਾ ਫਤਿਹ ਦਾ ਵਜਾਇਆ Gurbax Singh ਨੇ, ਡੰਕਾ ਫਤਿਹ ਦਾ ਵੀ।
ਸਿੱਖ ਜ਼ੁਲਮ ਨਾ ਸਹਿੰਦੇ ਤੇ ਜਰਦੇ ਗੁਲਾਮੀ, ਵੇਖੋ ਅੰਬ ਸਾਹਿਬ, ਵੇਖੋ ਅੰਬ ਸਾਹਿਬ ਵਿੱਚ ਬੀਤੀ ਘਟਨਾ ਹੰਗਾਮੀ, ਵੇਖੋ ਅੰਬ ਸਾਹਿਬ।
ਸੁੱਤੀ ਕੌਮ ਨੂੰ ਜਗਾਇਆ Gurbax Singh ਨੇ, ਬੰਦੀ ਸਿੰਘਾਂ ਨੂੰ ਵੀ, ਬੰਦੀ ਸਿੰਘਾਂ ਨੂੰ ਛਡਾਇਆ Gurbax Singh ਨੇ, ਬੰਦੀ ਸਿੰਘਾਂ ਨੂੰ ਵੀ।
ਸਾਨੂੰ ਮਾਰ ਮਾਰ ਜੀਣਾ ਪ੍ਰਵਾਨ ਹੋਇਆ ਨਾ, ਸਾਨੂੰ ਮਾਰ ਮਾਰ ਜੀਣਾ ਪ੍ਰਵਾਨ ਹੋਇਆ ਨਾ। ਅਸੀਂ ਨੇਰਿਆਂ 'ਚ, ਅਸੀਂ ਨੇਰਿਆਂ 'ਚ ਮੰਜ਼ਲਾਂ ਦਾ ਰਾਹ ਖੋਇਆ ਨਾ, ਅਸੀਂ ਨੇਰਿਆਂ 'ਚ।
ਰਸਤਾ ਕੌਮ ਨੂੰ ਦਿਖਾਇਆ Gurbax Singh ਨੇ, ਡੰਕਾ ਫਤਿਹ ਦਾ ਵੀ, ਡੰਕਾ ਫਤਿਹ ਦਾ ਵਜਾਇਆ Gurbax Singh ਨੇ, ਡੰਕਾ ਫਤਿਹ ਦਾ ਵੀ।
ਬੀਤੇ ਦਿਨ ਸੀ ਦੁਹਾਕੇ ਕੋਈ ਗੁਹਾਰ ਸੁਣੀ ਨਾ, ਜਰਨੈਲ ਸਿੰਘ ਜਰਨੈਲ ਭਿੰਡਰਾਂ ਦੀ ਕੋਈ ਵੀ ਦੁਹਾਰ ਸੁਣੀ ਨਾ, ਜਰਨੈਲ ਸਿੰਘ।
ਚੇਤਾ ਸੰਤਾਂ ਦਾ ਕੁਰਾਇਆ Gurbax Singh ਨੇ, ਬੰਦੀ ਸਿੰਘਾਂ ਨੂੰ ਵੀ, ਬੰਦੀ ਸਿੰਘਾਂ ਨੂੰ ਛਡਾਇਆ Gurbax Singh ਨੇ, ਬੰਦੀ ਸਿੰਘਾਂ ਨੂੰ ਵੀ।
ਕੌਮ ਕੋਨੇ ਕੋਨੇ ਵਿੱਚ ਇੱਕੋ ਰਾਗ ਲਾਪਦੀ, ਇੱਕ ਵਾਰ ਫੇਰ, ਇੱਕ ਵਾਰ ਫੇਰ ਸਿੱਖ ਕੌਮ ਇਕੱਠੀ ਜਾਪਦੀ, ਇੱਕ ਵਾਰ ਫੇਰ।
ਇਹ ਮੌਕਿਆ ਬਣਾਇਆ Gurbax Singh ਨੇ, ਡੰਕਾ ਫਤਿਹ ਦਾ ਵੀ, ਡੰਕਾ ਫਤਿਹ ਦਾ ਵਜਾਇਆ Gurbax Singh ਨੇ, ਡੰਕਾ ਫਤਿਹ ਦਾ ਵੀ।
ਦਿਨ ਲੰਘੇ ਤਰਤਾਲੀ ਬਦਲੀ ਹਾਕਮਾਂ ਦੀ ਚਾਲ, ਫੇਰ ਭੁੱਖ ਤੇ ਵੀ, ਫੇਰ ਭੁੱਖ ਹੜਤਾਲ ਕਰ ਗਈ ਸੀ ਕਮਾਲ, ਫੇਰ ਭੁੱਖ ਤੇ ਵੀ।
ਜਥੇਦਾਰ ਸਮਝਾਇਆ Gurbax Singh ਨੇ, ਬੰਦੀ ਸਿੰਘਾਂ ਨੂੰ ਵੀ, ਬੰਦੀ ਸਿੰਘਾਂ ਨੂੰ ਛਡਾਇਆ Gurbax Singh ਨੇ, ਬੰਦੀ ਸਿੰਘਾਂ ਨੂੰ ਵੀ।
ਪੰਥ ਮੰਜ਼ਲ ਨੂੰ ਪਾਏ ਬਿਨਾਂ ਟਿਕ ਕੇ ਨੀ ਬਹਿੰਦਾ, ਕੌਮ ਕਰਾਉਣੀ ਹੈ ਵੀ, ਕੌਮ ਕਰਾਉਣੀ ਹੈ ਆਜ਼ਾਦ, Gurbax Singh ਕਹਿੰਦਾ ਕੌਮ ਕਰਾਉਣੀ ਹੈ ਵੀ।
ਉਹ ਫੇਰ ਸੰਘਰਸ਼ ਨੂੰ ਚਲਾਇਆ Gurbax Singh ਨੇ, ਡੰਕਾ ਫਤਿਹ ਦਾ ਵੀ, ਡੰਕਾ ਫਤਿਹ ਦਾ ਵਜਾਇਆ Gurbax Singh ਨੇ, ਡੰਕਾ ਫਤਿਹ ਦਾ ਵੀ।
ਸਿੰਘੋ ਹੋ ਜਾਓ ਇਕੱਠੇ, ਗੁਰਬਖਸ਼ ਬਣ ਜਾਓ, ਬਣੋ ਕੌਮ ਦਾ ਵੀ, ਬਣੋ ਕੌਮ ਦਾ ਭਵਿੱਖ ਕੌਮੀ ਅਣਖ ਬਣ ਜਾਓ, ਬਣੋ ਕੌਮ ਦਾ ਬਈ।
ਉਹ ਸੱਚ ਕਰਕੇ ਵਿਖਾਇਆ ਗੁਰ ਛਡਾਇਆ Gurbax Singh ਨੇ ਬੰਦੀ ਸਿੰਘਾਂ ਨੂੰ ਵੀ।
ਸਿੱਖ ਕੌਮ ਦੇ ਆਗੂਓ, ਕੌਮ ਬਾਰੇ ਸੋਚੋ, ਖੁਦ ਗਰਜੀਆਂ ਨੂੰ, ਖੁਦ ਗਰਜੀਆਂ ਤੇ ਆਗੋ ਭਲਾ ਪੰਥ ਦਾ ਹੀ ਲੋਚੋ, ਖੁਦ ਗਰਜੀਆਂ ਨੂੰ।
ਉਹ ਨਵੀਂ ਆਸ ਨੂੰ ਜਤਾਇਆ Gurbax Singh ਨੇ, ਡੰਕਾ ਫਤਿਹ ਦਾ ਵੀ, ਡੰਕਾ ਫਤਿਹ ਦਾ ਵਜਾਇਆ Gurbax Singh ਨੇ, ਡੰਕਾ ਫਤਿਹ ਦਾ ਵੀ।
ਕਹੋ ਇਨਕਲਾਬੀ ਕਿਣਕਿਆਂ ਨੂੰ ਹਵਾ ਕੋਲ ਜਾਣ, ਫੇਰ ਖਾਲਸੇ ਨੂੰ, ਫੇਰ ਖਾਲਸੇ ਨੂੰ ਮਿਲ ਜਾਊਗਾ ਖਾਲਿਸਤਾਨ, ਫੇਰ ਖਾਲਸੇ ਨੂੰ।
ਉਹ ਸੱਚ Hansra ਬਤਾਇਆ Gurbax Singh ਨੇ, ਬੰਦੀ ਸਿੰਘਾਂ ਨੂੰ ਵੀ, ਬੰਦੀ ਸਿੰਘਾਂ ਨੂੰ ਛਡਾਇਆ Gurbax Singh ਨੇ, ਬੰਦੀ ਸਿੰਘਾਂ ਨੂੰ ਵੀ।
ਸਭ।